ਦੀ ਟੀਮ ਜਿੱਤ ਗਈ ਆ। ਆਦਮਵਾਲੀਆ ਸਨੀ ਮਲੇਰਕੋਟਲੇ ਏਰੀਏ ਦਾ ਖਿਡਾਰੀ ਸਾਡੇ ਨਾਲ। ਸਨੀ ਵੀਰ, ਪਹਿਲਾਂ ਤਾਂ ਲਾਈਵ ਕਬੱਡੀ ਤੇ welcome ਜੀ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਲਾਈਵ ਕਬੱਡੀ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ, ਸਤਿ ਸ਼੍ਰੀ ਅਕਾਲ।
ਸਨੀ ਵੀਰ, ਕੈਨੇਡਾ ਦਾ ਸੀਜ਼ਨ ਸਮਾਪਤ ਹੋ ਗਿਆ, ਕਿਵੇਂ ਦਾ ਪ੍ਰਦਰਸ਼ਨ ਰਿਹਾ? ਰਿਚਮੰਡ ਦੇ ਲਈ ਮੇਰੇ ਖਿਆਲ ਨਾਲ ਤੁਸੀਂ ਖੇਡੇ ਬੀਸੀ 'ਚ, ਵਧੀਆ ਸੀਗੀ ਟੀਮ, ਕਿਵੇਂ ਦਾ ਰਿਹਾ ਪ੍ਰਦਰਸ਼ਨ?
ਹਾਂਜੀ, ਆਪਾਂ ਵੈਨਕੂਵਰ ਦਾ ਸੀਜ਼ਨ ਆਪਣਾ ਬਹੁਤ ਵਧੀਆ ਰਿਹਾ ਤੇ ਆਪਣੇ ਰਿਚਮੰਡ ਕਲੱਬ ਦੀ ਟੀਮ ਸੀਗੀ ਆਪਣੀ, ਜੋ ਮੰਨੇ ਭਾਈ ਉਹਨਾਂ ਨੇ ਬਣਾਈ ਸੀਗੀ ਤੇ ਲਾਲੀ ਭਾਈ ਨੇ ਬਣਾਈ ਸੀਗੀ ਤੇ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਬਾਬੇ ਜੀ ਆਪਣਾ।
ਬਹੁਤ ਵਧੀਆ, ਟੌਪ ਤਿੰਨ ਦੇ ਵਿੱਚ ਆਏ ਹਨਾ, ਵਧੀਆ ਲੱਗਦਾ, ਪਰਿਵਾਰ ਨੂੰ ਖੁਸ਼ੀ ਹੁੰਦੀ ਹੈ ਯਾਰ ਵੀ ਮੁੰਡਾ ਵਧੀਆ ਖੇਡ ਰਿਹਾ, ਕੈਨੇਡਾ ਆ ਕੇ ਰਹਿਣ ਲੱਗ ਗਿਆ, ਇੱਥੇ ਰਹਿ ਕੇ ਮਿਹਨਤ ਕਰਦਾ, ਖੇਡਦਾ।
ਹਾਂਜੀ, ਪਰਿਵਾਰ ਨੂੰ ਬਹੁਤ ਖੁਸ਼ੀ ਹੁੰਦੀ ਆ। ਪਰਿਵਾਰ ਦੀ ਸਪੋਰਟ ਨਾਲ ਹੀ ਆਪਾਂ ਇੱਥੇ ਖੇਡ ਰਹੇ ਹਾਂ। ਤੁਹਾਨੂੰ ਪਤਾ ਬਾਹਰਲੇ ਮੁਲਕਾਂ 'ਚ ਰਹਿ ਕੇ ਖੇਡਣਾ ਬਹੁਤ ਔਖਾ ਗਾ। ਜੇ ਆਪਣੇ ਪਰਿਵਾਰ ਦੀ, ਫੈਮਿਲੀ ਦੀ ਸਪੋਰਟ ਆ ਤਾਂ ਆਪਾਂ ਤਾਂਹੀਓ ਖੇਡ ਸਕਦੇ ਇੱਥੇ।
ਬਹੁਤ ਵਧੀਆ। ਸਨੀ ਵੀਰ, ਜਿੱਦਾਂ ਬਿੱਲੇ ਨੂੰ ਤਿਆਰ ਕੀਤਾ ਭਾਊ ਨੇ, ਤੁਹਾਡੇ ਤੇ ਮਿਹਨਤ ਕਰੀ, ਉਹ ਰੰਗ ਲਿਆਈ, ਬਿੱਲਾ ਪਹਿਲੀ ਵਾਰੀ ਕੈਨੇਡਾ ਸੀਜ਼ਨ।